ਲੈ ਸੱਜਣੋ, ਪਿੰਡ ਕਾਂਜਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤੁਹਾਨੂੰ ਇਹ ਮੰਨ ਲਓ ਵੀ ਚਾਰ ਮੱਝਾਂ ਤੇ ਦੋ ਕੱਟੀਆਂ ਲੱਗਿਆ ਦਿਖਾਉਣ। ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਸਿਸਟਮ ਨਹੀਂ। ਦੋ ਝੋਟੀਆਂ ਦਾ ਦਿਖਾ ਦਾਂਗੇ ਤੋਕੜ, ਬਾਈ ਕਹਿੰਦਾ ਮਹੀਨੇ ਮਹੀਨੇ ਦਾ ਗੱਭਣ, ਤੇ ਦੋ ਤੁਹਾਨੂੰ ਦਿਖਾ ਦਾਂਗੇ ਸੱਜਣੋ ਚੈੱਕ ਪਾਸ। ਇੱਕ ਮੱਝ ਬਾਈ ਕਹਿੰਦਾ ਬਹੁਤ ਚੰਗੀ ਰਾਜਸਥਾਨ ਤੋਂ ਲਿਆਂਦੀ ਆ, 8 ਮਹੀਨਿਆਂ ਤੋਂ 2-4 ਦਿਨ ਘਟਦੇ ਆ। ਤੇ ਇੱਕ ਝੋਟੀ ਪਹਿਲਣ ਦਾ 14 ਕਿਲੋ ਦਾ ਮਿਲਕ ਰਿਕਾਰਡ ਆ, ਉਹ ਹੈਗੀ ਆ ਬਾਈ ਕਹਿੰਦਾ ਲਗਭਗ 6.5 ਮਹੀਨਿਆਂ ਦੀ ਗੱਭਣ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਮੁੱਲ ਆ, ਮੁੱਲ ਸੱਜਣੋ ਬਾਈ ਤੋਂ ਹਰੇਕ ਪਸ਼ੂ ਦਾ ਵੀਡੀਓ 'ਚ ਕਰਾ ਦਾਂਗੇ ਤੇ ਮੁੱਲ ਕਰਾ ਦਾਂਗੇ ਫਿਕਸ, ਜਿਆਦੇ ਖਿੱਚਤਾਣ ਵਾਲਾ ਕੰਮ ਨਹੀਂ ਇਹ 'ਚ ਹੈਗਾ। ਆਜੋ ਫੌਜੀ ਸਾਹਿਬ, ਹੋਰ ਕੀ ਹਾਲ ਆ ਜੀ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਆ।
ਹਾਂਜੀ ਹਾਂ, ਵਧੀਆ ਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਵੀਰੇ ਆਪਣਾ ਹਰਦੀਪ ਸਿੰਘ, ਪਿੰਡ ਕਾਂਜਲਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ। ਮੋਬਾਈਲ ਨੰਬਰ 94638 48127, 89019 48127, ਦੋ ਨੰਬਰ ਨੇ ਜੀ ਆਪਣੇ।
ਲੈ ਸੱਜਣੋ, ਨੰਬਰ 2 ਦੱਸ ਤੇ ਪਸ਼ੂ ਆ ਸਾਰੇ ਬਾਈ ਕਹਿੰਦਾ ਵੇਚਣੇ ਆ, ਸਾਂਭ ਸੰਭਾਲ ਦੀ ਥੋੜੀ ਜਿਹੀ ਦਿੱਕਤ ਆਈ ਜਾਂਦੀ ਆ। ਤੇ ਸ਼ੁਰੂਆਤ ਲੱਭੀ ਆ ਕੱਟੀਆਂ ਤੋਂ ਕਰ ਲਾਂਗੇ। ਲੈ ਜੋੜੀ ਬਾਹਲੀ ਸੈੱਟ ਖੜੀ ਆ, ਜੋੜੀ ਤੇ ਮਾਰਦੇ ਕੈਮਰਾ ਆ। ਇੱਕ ਨੰਬਰ ਤੇ ਜਿਹੜੀ ਮੂਹਰੇ ਖੜੀ ਆ, ਕਿੰਨੀ ਕੁ ਉਮਰ ਆ ਫੌਜੀ ਸਾਹਿਬ ਇਹਦੀ?
ਇਹਦੀ ਉਮਰ ਹੈਗੀ ਆ ਜੀ ਤਕਰੀਬਨ 6-7 ਮਹੀਨਿਆਂ ਦੀ।
ਤੇ ਉਹ ਜਿਹੜੀ ਨਾਲ ਵਾਲੀ ਆ ਪਰਲੀ?
ਉਹਦੀ ਹੋਊ 8 ਮਹੀਨਿਆਂ ਦੀ।
8 ਕੁ ਮਹੀਨਿਆਂ ਦੀ। ਹਾਂ, ਆ ਗਈ, ਇਹ ਤਾਂ ਆ ਗਈ ਸੱਜਣੋ ਤਕਰੀਬਨ ਤਕਰੀਬਨ ਜੈਡ ਬਲੈਕ, ਉਹ ਥੋੜੀ ਜਿਹੀ ਪੂੰਛ ਵਾਈਟ ਆ, ਉਦਾਂ ਕੁਆਲਿਟੀ ਚੰਗੀ ਆ।
ਹਾਂਜੀ ਹਾਂ,
ਥਣ ਸਿੰਗਲ ਚਾਰ ਹੀ ਰਹਿਣਗੇ ਜੀ, ਫਾਲਤੂ ਤਾਂ ਨਹੀਂ ਕਿਸੇ ਦੇ?
ਚਾਰੇ ਜੀ, ਚਾਰੇ। ਹਾਂ, ਨਾ ਨਾ, ਆਪਣੀ ਗਾਰੰਟੀ ਜ਼ਿੰਮੇਵਾਰੀ ਹੈ ਜੀ।
ਲੈ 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 ਵੀ ਇਹ ਕੱਟੀਆਂ ਖੜੀਆਂ ਦਿਖਾ ਦੇ ਤੇ ਝੋਟੀਆਂ ਤੁਹਾਨੂੰ ਤੋਰ ਕੇ ਦਿਖਾ ਦੂੰਗਾ ਕੱਲੀ ਕੱਲੀ। ਇਹ ਇੱਥੋਂ ਮਾਰ ਲਈ ਬੋਝ ਕੇ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ। ਥਣ ਬਾਈ ਕਹਿੰਦਾ ਉਦਾਂ ਗਾਰੰਟੀ ਵੀ ਰਹੂਗੀ, ਪਰ ਤੁਹਾਨੂੰ ਦਿਖਾਉਣ ਦਾ ਨਾ ਮੇਰਾ ਫਰਜ਼ ਆ। ਇਹਨਾਂ ਦੇ ਮਾਵਾਂ ਦੁੱਧ ਕਿੰਨਾ ਕੁ ਜੀ ਆਈਡੀਆ ਜਾ?
ਮਾਵਾਂ ਦਾ ਹੈਗਾ ਜੀ 13 13 14 14 ਕਿਲੋ ਦੁੱਧ।
ਠੀਕ ਆ ਗੱਲ ਆ, ਜਿਆਦੇ ਵੱਡੀ ਗੱਲ ਨਹੀਂ ਬਾਈ ਨੇ ਕਰੀ ਵੀ 16 17 ਵਾਲਾ ਸਿਸਟਮ ਆ।
ਹਾਂਜੀ ਹਾਂ,
ਤੇ ਹੁਣ ਮਾਰਦੀ ਲੱਭੀ ਨਾਲ ਵਾਲੀ ਕੱਟੀ ਦੇ ਕੈਮਰਾ। ਸਾਂਭ ਸੰਭਾਲ ਕਰਕੇ ਬਾਈ ਕਹਿੰਦਾ ਪਸ਼ੂ ਸਾਰੇ ਸੇਲ ਕਰਨੇ ਆ। ਥਣ ਉਹਦੇ ਵੀ ਸਿੰਗਲ ਚਾਰ ਨੇ। ਬਸ ਛੱਡ ਦੋ ਜੀ, ਛੱਡ ਦੋ, ਪਰੇਸ਼ਾਨ ਨਾ ਕਰੋ। ਫੌਜ ਸਾਹਿਬ, ਇਹਨਾਂ ਦੋਨਾਂ ਦੇ ਰੁਪਈਏ ਕਿੰਨੇ ਲੈ ਲਾਂਗੇ? ਜੋੜੀ ਦਾ ਕੰਮ ਹੀ ਨਿਬੇੜ ਦੋ, ਕੋਈ ਭਰਾ ਦੋਨੀ ਲੈ ਜਾਊਗਾ।
ਦੋਨਾਂ ਦੇ ਵੀਰੇ ਜਮਾ ਲੈਣ ਦੇਣਾ ਦੋਵਾਂ ਦਾ 35,000 ਰੁਪਏ ਲੈਣਾ ਜੀ।
ਹਾਂਜੀ, 35 ਲੈ ਲਾਂਗੇ।
ਹਾਂਜੀ ਹਾਂ, ਛੋਟ ਮਾੜੀ ਮੋਟੀ ਕਰ ਦਾਂਗੇ ਜੀ, ਕਿਉਂ ਤੁਹਾਨੂੰ ਪਤਾ ਹੀ ਆ, ਤੁਸੀਂ ਰੋਜ਼ ਵੀਡੀਓ ਪਾਉਣੇ ਹੋ ਜੀ, ਲੋਕ 35 35 ਇੱਕ ਇੱਕ ਕੱਟੀ ਦਾ ਕਰੀ ਜਾਂਦੇ ਨੇ, 30 30 35 35 ਹਜ਼ਾਰ।
ਛੋਟ ਛੂਟ ਮਾੜੀ ਮੋਟੀ ਕਰ ਦਾਂਗੇ। ਹਾਂ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਇਹਦੇ ਜੋ ਸੱਜਣੋ ਇਹ ਮੰਨ ਲਓ ਵੀ ਛੋਟ ਵਾਲਾ ਸਿਸਟਮ ਹੀ ਆ, ਕੁਆਲਿਟੀ ਚੰਗੀ ਆ ਕੱਟਿਆਂ ਦੀ, ਉਹ ਤੁਹਾਡੇ ਸਾਹਮਣੇ ਆ। ਤੇ ਆਹ ਕੱਟੀ ਵੀ ਤੇਰੇ ਨੂੰ ਕਰਾ ਦੀ ਲੱਭੀ 2 ਨੰਬਰ ਵਾਲੀ ਚੈੱਕ, ਫੇਸ ਕੁਆਲਿਟੀ ਤੇ ਮਾਰਦੀ ਕੈਮਰਾ, ਇਹ ਇੱਥੋਂ ਕਰਾ ਦੇ ਤਸੱਲੀ ਜਮਾ। ਇਹਦੀ ਉਮਰ 8 ਮਹੀਨੇ ਜੀ, ਇਹਦੀ 8 ਤੇ ਉਹਦੀ 6 ਤੋਂ 7 ਮਹੀਨਿਆਂ ਦੇ ਲਗਭਗ ਆ ਗਈ।
ਹਾਂਜੀ, ਇਹਦੀ 8 ਮਹੀਨੇ। ਹਾਂ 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 ਹਾਂਜੀ ਹਾਂ।
ਤੇ ਹੁਣ ਮਾਰਦੇ ਲੱਭੀ ਆ ਝੋਟੀ ਦੇ ਕੈਮਰਾ, ਪਹਿਲਾਂ ਫੇਸ ਤੇ ਮਾਰਦੀ ਤੇ ਫਿਰ ਸਾਈਡ ਤੋਂ ਬਾਡੀ ਬੂਡੀ ਕਰਾ ਦੀ ਚੈੱਕ। ਤੋੜ ਦੋ ਫੁੱਲ ਸਾਹਿਬ, ਐਂ ਦੀ ਗੇੜਾ ਕਢਾ ਦੋ, ਗਾਂ ਵਾਲੇ ਬੰਨੇ ਲੈ ਜਾਓ, ਉੱਤੋਂ ਦੀ ਘੁਮਾ ਲਿਓ। ਇਹ ਕਿਹੜਾ ਸੂਆ ਸੂਈ ਹੋਈ ਆ ਜੀ?
ਇਹ ਦੂਜੇ ਸੂਏ ਵਾਸਤੇ ਗੱਭਣ ਹੈ ਜੀ।
ਠੀਕ ਆ ਗੱਲ ਆ।
ਹਾਂਜੀ ਹਾਂ,
ਦੂਜੇ ਵਾਸਤੇ ਗੱਭਣਾ। ਤੇ ਪਹਿਲਣ ਦਾ ਕਿੰਨਾ ਕੁ ਦੁੱਧ ਰਿਹਾ ਜੀ ਆਈਡੀਆ?
ਪਹਿਲਣ ਦਾ ਇਹਨੇ 14 ਕਿਲੋ ਦੁੱਧ ਦਿੱਤਾ ਜੀ।
ਪਹਿਲਣ ਨੇ ਆ, ਤੇ ਸੁਭਾਅ ਦੀ ਠੰਡੀ ਆ ਨਾ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ, ਕੱਦ ਕਾਠ ਪੂਰਾ ਝੋਟੀ ਦਾ ਤੁਹਾਨੂੰ ਸਾਹਮਣੇ ਹੈ ਜੀ।
ਹਾਂ, ਕੱਦ ਆ ਗਿਆ ਫੁੱਲ ਤੇ ਆ ਗਈ ਸੱਜਣੋ ਜੈਡ ਬਲੈਕ। ਸਭ ਤੋਂ ਮੇਨ ਗੱਲ ਹੁੰਦੀ ਆ ਸੁਭਾਅ ਦੀ। ਸੁਭਾਅ ਦੀ ਤੁਸੀਂ ਇਹ ਮੰਨ ਲਓ ਬਿਲਕੁਲ ਠੰਡੀ ਸੀਲ ਆ ਗਈ। ਇੱਥੋਂ ਚੋਬਰਾ ਦਿਖਾ ਦੀ ਪਛਾਣ ਤੋਂ, ਪਿੱਠਾ ਪੁੱਠਾ ਮੈਂ ਇਹ ਕਹੂੰਗਾ ਵੀ ਫੁੱਲ ਚੜਾਈ ਵਾਲਾ, ਖੜਮੇ ਪੁੱਠੇ ਚ ਆ ਗਈ। ਤੇ ਚਵਾਈ ਦੀ ਕਿਵੇਂ ਆ ਜੀ?
ਚਵਾਈ ਦੀ ਬਹੁਤ ਵਧੀਆ ਜੀ, ਭੋਰਾ ਵੀ ਨਹੀਂ ਹੈਗਾ ਜੀ।
ਸ਼ਰਲਾ ਛਿੱਟਾ ਟਾਇਟ ਫੈਟ ਗਰੰਟੀ ਰਹੂਗੀ, ਕੋਈ ਭਾਰ ਬੋਝ ਵਾਲੀ ਜੀ?
ਹਾਂਜੀ ਹਾਂ ਹਾਂ, ਕੋਈ ਜਮਾਂ ਜ਼ਿੰਮੇਵਾਰੀ ਹੈ ਜੀ ਆਪਣੀ।
ਹਰੇ ਕਿੰਨਾ ਦੁੱਧ ਦਿੱਤਾ ਜਮਾ ਸਹੀ ਹੋ ਸਭ ਪਹਿਲਾਂ?
ਜਮਾਂ 14 ਕਿਲੋ ਦਾ ਭੋਰਾ ਵੱਧ ਹੀ ਦਿੱਤਾ, ਉਹ ਘੱਟ ਨਹੀਂ ਦਿੱਤਾ ਜੀ।
ਠੀਕ ਆ ਗੱਲ,
ਇਹਦੀ ਮਾਂ ਅਸੀਂ ਲੈ ਕੇ ਇਹਦੀ ਖੁਸ਼ੀ ਦੁੱਗਾਂ ਵਾਲੇ ਦੇ ਘਰੋਂ ਜੀ।
ਠੀਕ ਆ ਜੀ।
ਹਾਂ, ਉਹਨੇ ਮੱਝ ਨੇ ਬਹੁਤ ਵਧੀਆ ਦੁੱਧ ਦਿੱਤਾ।
ਹਾਂ, ਉਰਲੇ ਬੰਨੇ ਕਰ ਦਿਓ ਥੋੜੀ।
ਇਹ ਸਾਡੀ ਆਪਦੀ ਆ ਜਾਣੀ, ਉਹਦੇ ਉਹ ਤੋਕੜ ਗੱਭਣ ਲੈ ਕੇ ਆਇਆ ਤੀ ਇਹਦੀ ਮਾਂ ਜੀ। ਮੈਂ
ਠੀਕ ਆ, ਐ ਨੂੰ ਕਰ ਦਿਓ ਝੋਟੀ ਮਾੜੀ, ਐ ਨੂੰ ਕਰ ਦਿਓ, ਇੱਥੋਂ ਕਰੀ ਮਾਰਦੀ ਬਾਡੀ ਬੂਡੀ ਤੇ ਕੈਮਰਾ।
ਚੱਲ ਪੁੱਤ ਹੋ ਜਾ ਉੱਧਰ।
ਤੇ ਇਹਦੀ ਮਾਂ ਬਾਈ ਕਹਿੰਦਾ ਲਿਆਂਦੀ ਤੇ ਦੁੱਗਾਂ ਵਾਲੇ ਖੁਸ਼ੀ ਦੇ ਘਰੋਂ, ਤੇ ਥੱਲੋਂ ਜਮਾ ਕਸਿਆਰ, ਚੜਾਈ ਵਾਲੀ ਕਮਾਲ ਦੀ ਆ ਝੋਟੀ ਦੇ ਉੱਤੋਂ। ਜੇ ਤੁਹਾਨੂੰ ਚੜਾਈ ਚੈੱਕ ਕਰਾ ਦਈਏ, ਕੱਦ ਕਾਠ ਚੈੱਕ ਕਰਾ ਦਈਏ, ਆਸਲ ਆ ਗਈ ਜਮਾ ਐਨ ਜੈਡ ਬਲੈਕ ਆ ਗਈ। ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀਗਾ ਜੀ?
ਉਹਦਾ ਹੈਗਾ ਤੇ 17 18 ਕਿਲੋ ਦੁੱਧ ਜੀ।
17-18 ਕਿਲੋ।
ਹਾਂਜੀ ਹਾਂ, ਇਹਨੇ 14 ਦਿੱਤਾ ਜੀ।
ਇਹਨੇ ਪਹਿਲਾਂ ਨਹੀਂ ਦਿੱਤਾ 14, ਇਹ ਦੂਜੇ ਸੂਈ ਲਾ ਦੂ, ਮੈਂ ਕਹਿੰਦਾ 17-18 ਦੀ ਸੂਈ ਉਰਲੇ ਬੰਨੇ ਮਾਰ ਦਿੰਦਾ।
ਹਾਂਜੀ ਹਾਂ, ਅਭਿਮਨਿਊ ਤੋਂ ਗੱਭਣ ਹੈ ਜੀ ਇਹ।
ਅਭਿਮਨਿਓ ਤੋਂ ਆ ਗੱਬਣ ਵੀ ਟੌਪ ਦੇ ਸੀਮਨ ਤੋਂ ਤੇ ਝੋਟੀ ਵੀ ਕਮਾਲ ਦੀ।
ਹਾਂਜੀ ਹਾਂ, ਸੀਮਨ ਆਪਣੇ ਕੋਲੇ ਪਿਆ ਜੀ ਸਾਹਮਣੇ, ਉਹ ਜਿਹੜਾ ਹੁੰਦਾ ਸਿੱਕਾ ਜਿਹਾ।
ਠੀਕ ਆ ਗੱਲ। ਕਿੰਨੇ ਪੈਸੇ ਫੌਜੀ ਸਾਹਿਬ ਇਹਦੇ?
ਇਹਦੇ ਲੈਣ ਦੇਣ 1,20,000 ਦੇ ਦਾਂਗੇ ਜੀ, 20,000 ਦੀ
1 ਲੱਖ ਤੇ 20 ਦੀ ਦੇ ਦਾਂਗੇ। ਮਾੜਾ ਮੋਟਾ ਛੋਟ ਛੂਟ ਵਾਲਾ ਕੰਮ ਹੀ ਆ ਗੱਲਾ ਆ, ਛੋਟ ਛੂਟ ਵਾਲਾ ਕੰਮ ਹੀ ਰਹਿ ਜੂਗਾ।
ਕਰ ਦਾਂਗੇ ਜੀ, ਕੋਈ ਗੱਲ ਨਹੀਂ। ਹਾਂਜੀ ਹਾਂ,
ਮੈਂ ਤੁਹਾਨੂੰ ਦੱਸਿਆ ਸੀ ਰੇਟ ਸ਼ੁਰੂ ਚ ਫਿਕਸ ਹੀ ਰਹਿਣਗੇ। ਤੇ ਹੁਣ ਲੱਭੀ ਮਾਰਦੇ 2 ਨੰਬਰ ਵਾਲੀ ਮੱਝ ਤੇ ਕੈਮਰਾ, ਤੋਰ ਦੋ ਜੀ ਖੋਲ ਕੇ। ਇਹ ਕਿਹੜੇ ਏਰੀਏ ਚ ਲਿਆਂਦੀ ਦੀ?
ਇਹ ਲਿਆਂਦੀ ਹੈ ਵੀਰੇ ਮੈਂ ਰਾਜਸਥਾਨ ਚੋਂ।
ਠੀਕ ਆ ਗੱਲ।
ਹਾਂਜੀ ਹਾਂ,
ਆ ਗਰਮੀ ਗੁਰਮੀ ਵਾਲਾ ਤੁਹਾਡਾ ਸ਼ੰਕਾ ਮਿਟ ਜੂ, ਗਰਮੀ ਗੁਰਮੀ ਨਹੀਂ ਮਨਾਉਣੀ ਇਹਨੇ। ਇਹ ਇੱਥੋਂ ਕਰਾ ਦੀ ਲੱਭੀ, ਬਾਡੀ ਬੂਡੀ ਕਰਾ ਦੀ ਚੈੱਕ। ਇਹ ਕਿੰਨੇ ਮਹੀਨਿਆਂ ਦੀ ਗੱਭਣ ਆ ਜੀ?
ਇਹ ਹੈਗਾ ਜੀ 8 ਮਹੀਨੇ ਤੋਂ ਹਫਤਾ ਘੱਟਦਾ ਹੋਊਗਾ ਯਾਨੀ।
5-7 ਦਿਨ।
ਹਾਂਜੀ ਹਾਂ,
ਠੀਕ ਆ। ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ ਆਪਣੇ ਕੋਲੇ?
ਇਹਨੇ ਦਿੱਤਾ ਜੀ 13 14 ਕਿਲੋ ਦੁੱਧ, 13 14 ਕਿਲੋ।
13 ਤੋਂ 14 ਕਿਲੋ।
ਹਾਂਜੀ ਹਾਂ,
ਇਹ ਗੱਭਣ ਪਤਾ ਕਿਹੜੇ ਸੀਮਨ ਤੋਂ ਆ ਜੀ?
ਇਹ ਹੈਗੀ ਨੀਲੀ ਰਾਵੀ ਦਾ ਜੀ, ਕੋਈ ਆਪਣੇ ਸੀਮਨ ਭਰਾਇਆ ਹੋਇਆ।
ਠੀਕ ਹੈ, ਸਿੱਕਾ ਹੋਊ ਆਪਣੇ ਕੋਲੇ?
ਹਾਂਜੀ ਹਾਂ ਹਾਂ ਹੋਊਗਾ ਜੀ ਸ਼ਾਇਦ। ਹਾਂ ਹਾਂ,
ਠੀਕ ਆ ਗੱਲ। ਆ ਇਹਦੇ ਬਾਈ ਕਹਿੰਦਾ ਲੱਗਿਆ ਹੋਇਆ ਨੀਲੀ ਦਾ, 8 ਮਹੀਨਿਆਂ ਤੋਂ ਇੱਕ ਹਫ਼ਤਾ ਇਹਦਾ ਘਟਦਾ। ਤੇ ਦੁੱਧ ਕਿੰਨਾ ਕੁ ਟਾਈਮ ਹੋਗਾ ਜੀ ਡਰਾਈ ਕਰੀ ਨੂੰ?
ਇਹ ਹੁਣੀ ਕਰੀਏ ਜਮਾ, ਇਹਨੇ ਤਾਂ ਗਲਾਸ ਗਲਾਸ ਦੁੱਧ ਦਿੱਤਾ ਜੀ ਜਮਾ ਲਾਸਟ ਤੱਕ ਹੀ।
ਕਹਿ ਲਈਏ ਵੀ ਲੰਮਾ ਸਮਾਂ ਦੁੱਧ ਦੇਣ ਵਾਲੀ ਮੱਝ ਆ, ਲੰਮਾ ਸਮਾਂ ਦੁੱਧ ਦੇਣ ਵਾਲੀ ਮੱਝ ਆ।
ਹਾਂਜੀ ਹਾਂ, ਲੰਮਾ ਸਮਾਂ ਦੁੱਧ ਦਿੱਤਾ ਜੀ। ਹਾਂ ਹਾਂ, ਸੀਲ ਪੂਰੀ ਆ ਜੀ। ਇਹਨੇ ਇੱਕ ਮਹੀਨੇ ਚੰਗਾਇਆ ਜੀ ਕੱਟਾ ਤੇ ਮਗਰ, ਇੱਕ ਮਹੀਨੇ ਚੰਗਾਇਆ, ਮਹੀਨੇ ਬਾਅਦ ਐਂ ਥਾਪੀ ਤੇ ਮਿਲਦੀ ਰਹੀ ਹੈ ਨਾ, ਪਹਾੜੇ ਤੇ ਵੀ ਨਹੀਂ, ਥਾਪੀ ਤੇ ਜੀ ਬਸ।
ਠੀਕ ਆ ਗੱਲ। ਉਦੋਂ ਬਾਅਦ ਕਹਿ ਲਈ ਵੀ ਪਹਾੜੇ ਪੈਣ ਵਾਲਾ ਸਿਸਟਮ ਹੀ ਹੋ ਗਿਆ। ਠੀਕ ਆ ਜੀ। ਤੇ ਬਾਕੀ ਥੱਲੋਂ ਕਸਿਆਰ ਰਹੂਗੀ ਨਾ।
ਹਾਂ ਜਮਾ ਉਹ ਹੈ ਜੀ।
ਕਹਿ ਲਈਏ ਵੀ ਜਿਵੇਂ ਗੱਬਣ ਦੇਵਾਂਗੇ ਆਪਾਂ ਦੁੱਧੋਂ ਡਰਾਈ, ਥਣਾ ਥੁਣਾ ਦੀ ਆਪਣੀ ਓਟ ਰਹੂਗੀ।
ਹਾਂ ਹਾਂ ਹਾਂ, ਓਕੇ ਹੈ ਜੀ। ਹਾਂ,
ਠੀਕ ਆ ਗੱਲ। ਇਹਦਾ ਕੀ ਰੇਟ ਰਹੂਗਾ ਜੀ?
ਇਹ ਦੇ ਦਾਂਗੇ ਆਪਾਂ ਲੱਖ ਰੁਪਏ ਦੀ।
ਪੂਰੇ ਲੱਖ ਦੀ।
ਹਾਂਜੀ ਹਾਂ,
ਇਹ ਲੱਖ ਦੀ ਤੇ ਉਹ 1,20,000 ਦੀ, 2.20 ਹੋ ਗਿਆ।
20,000। ਹਾਂਜੀ ਹਾਂ, ਹਾਂਜੀ ਹਾਂ,
ਜੇ ਕਿਸੇ ਸੱਜਣ ਨੇ ਇਹ ਦੋਨੀ ਲੈਣੀਆਂ ਹੋਈਆਂ, ਕੋਈ ਹੋ ਜੂ ਛੋਟੇ ਚੋਂ, ਜੋੜੇ ਚੋਂ, ਜਾਂ ਕਿਸੇ ਭਰਾ ਨੇ ਚਾਰੀ ਲੈਣੀਆਂ ਹੋਈਆਂ?
ਹਾਂ ਕਰ ਦਾਂਗੇ ਜੀ, ਕਰ ਦਾਂਗੇ, ਜੋੜੇ ਚੋਂ ਕਰਾਉਣਾ ਜੋੜੇ ਚੋਂ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਗੱਲ, ਵੀ ਕਰ ਦਾਂਗੇ ਮਾਨਤਾ ਨਾ।
ਹਾਂਜੀ ਹਾਂ ਹਾਂ, ਹਾਂਜੀ ਹਾਂ,
ਆ ਬਾਹਲਾ ਬਾਹਲਾ ਅੰਤਰ ਨਾ ਹੋਵੇ, 19-20 ਵਾਲਾ ਕੰਮ ਹੋ ਜਾਊਗਾ, ਪਰ ਜੇ ਤੁਸੀਂ ਕਹੋ 15-20 ਵਾਲਾ ਕੰਮ ਨਹੀਂ ਹੋਣਾ।
ਹਾਂਜੀ ਹਾਂ, ਹਾਂਜੀ।
ਤੇ ਬਰੀਕ ਸੱਜਣੋਂ ਮੱਝ ਚੰਗੀ ਆ। ਤੇ ਹੁਣ ਮਾਰਨੀ ਲੱਭੀ ਅਗਲੇ ਨੰਬਰ ਵਾਲੀ ਤੇ ਕੈਮਰਾ, ਫੇਸ ਤੇ ਮਾਰਦੇ, ਸਿੰਗੀ ਸੁੰਗੀ ਜਮਾ ਬੰਦ, ਤੇ ਕੱਦ ਕਾਠ ਵੀ ਫੁੱਲ, ਲੰਬੀ ਵੀ ਫੁੱਲ। ਤੋਰ ਦੋ ਜੀ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਸੂਆ ਆਪਣਾ ਸੂਈ ਤੀਜੇ ਨੂੰ ਜੀ।
ਇਹਦੀ ਰਿੰਗ ਬੰਦ ਕਰ ਦਿਓ ਫੋਨ ਦੀ। ਤੀਜੇ ਸੂਏ ਆ ਲੱਗਦੀ ਆਇਆ ਜਿਵੇਂ ਪਹਿਲੀ ਸੂਈ ਹੋਈ ਹੁੰਦੀ ਆ ਨਾ।
ਹਾਂਜੀ ਹਾਂ, ਹਾਂਜੀ ਹਾਂ।
ਆ ਵੱਡੀ ਬੁੱਢੀ ਫੁੱਲ ਆ, ਲੰਬੀ ਵੀ ਸੱਜਣੋਂ ਫੁੱਲ ਆ ਤੇ ਖੜਮੇ ਪੁੱਠੇ ਚ ਆ ਗਈ। ਖਾਸ ਗੱਲ ਇਹਦੀ ਇਹ ਰਹੂਗੀ। ਇਹ ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ ਹੈ, ਇਹ ਆਪਣੇ ਚੈੱਕ 'ਚ ਨਹੀਂ ਆਉਂਦੇ ਨੇ, ਇਹ ਮਹੀਨੇ ਮਹੀਨੇ ਕੁ ਦੀਆਂ ਨੇ ਇਹ ਦੋਨੇ।
ਕਰਾਈਆਂ ਤਾਂ ਹੋਈਆਂ।
ਹਾਂ, ਕਰਾਈਆਂ ਹੋਈਆਂ ਨੇ ਜੀ ਆਪਣੇ ਕੋਲ।
ਠੀਕ ਆ ਗੱਲ। ਤੇ ਕਹਿ ਲਈਏ ਵੀ ਹੁਣ ਸੂਆ ਕਿੰਨੇ ਕੁ ਟਾਈਮ ਦਾ ਹੋ ਗਿਆ ਇਹਨਾਂ ਦਾ?
ਇਹਦਾ ਸੂਆ ਹੋ ਗਿਆ ਜੀ ਤਕਰੀਬਨ ਹੋਊਗਾ ਜੀ ਆਪਣਾ 4-5 ਕੁ ਮਹੀਨਾ ਦਾ ਹੋਊਗਾ ਜੀ।
ਬੱਚਾ ਨਾਲ ਇਹਦੇ।
ਬੱਚਾ ਕੱਟਾ ਦੀ ਜੀ।
ਠੀਕ ਆ ਗੱਲ,
ਹਾਂਜੀ ਹਾਂ, ਇਹਨੇ ਨੇ ਵੀ ਜਾਣੀ ਮਹੀਨਾ ਮਹੀਨਾ ਕੀ ਚੰਗਾਏ, ਪਹਾੜੇ ਤੇ ਪੈ ਗਈਆਂ ਦੋਨੇ, ਇਹ ਵੀ ਉਹ ਵੀ।
ਠੀਕ ਆ, ਠੀਕ ਆ ਗੱਲ।
ਹਾਂਜੀ ਹਾਂ,
ਇਹ ਬਾਈ ਕਹਿੰਦਾ ਪਹਾੜੇ ਤੇ ਪੈ ਗਈਆਂ ਨੇ ਸੱਜਣੋ। ਇਹ ਮੰਨ ਲਓ ਵੀ ਬਿਊਟੀ ਵਾਲੀਆਂ ਝੋਟੀਆਂ ਨੇ, ਲੰਬੀ ਲੰਬੀ ਚੰਗੀ ਆ। ਉਰਲੇ ਬੰਨੇ ਆ ਕੇ ਲੱਭੀ ਸਾਈਡ ਤੋਂ ਕਰਾ ਦੀ ਚੈੱਕ, ਸ਼ਕੀਨ ਫੁੱਲ ਆ ਗਈ। ਤੇ ਅੱਜ ਦੁੱਧ ਹਾਜ਼ਰ ਕਿੰਨਾ ਜੀ?
ਹਾਜ਼ਰਾ ਹੋਊ ਵੱਧ ਹੀ, ਆਪਾਂ 6 ਕਹਿ ਕੇ ਦੇਵਾਂਗੇ, 6 ਕਿਲੋ ਦੋਏ ਟਾਈਮ ਦਿੰਦੀ ਆ, ਪਹਾੜੇ ਤੇ ਦਿੰਦੀ ਆ।
ਪਹਾੜੇ ਤੇ ਖੁਸ਼ ਹੋ ਕੇ, ਟੀਕਾ ਟੂਕਾ ਤਾਂ ਨਹੀਂ ਮੰਗਦੀ।
ਹਾਂਜੀ ਹਾਂ, ਖੁਸ਼ ਹੋ ਗਏ ਜੀ, ਜਮੇ ਨਹੀਂ ਜੀ, ਮੈਂ ਕਹਿੰਦਾ ਕੋਈ।
ਇੱਕ ਮਹੀਨੇ ਦੀ ਗੱਭਣ, ਕਿੰਨੇ ਪੈਸੇ ਲੈ ਲਾਂਗੇ ਜੀ ਇਹਦੇ?
ਹਾਂਜੀ ਹਾਂ, ਇਹਦੇ ਆਪਾਂ ਲੈ ਲਾਂਗੇ ਜੀ 80,000 ਰੁਪਏ ਲੈ ਲਾਂਗੇ ਜੀ।
80,000।
ਹਾਂਜੀ ਹਾਂ,
ਜੇ ਕਿਸੇ ਨੇ ਇਹ ਦੋਨੀ ਤੋਕੜਾਂ ਲੈਣੀਆਂ ਹੋਈਆਂ ਉਦਾਂ ਦਾ ਹੋ ਜੂ ਕੰਸੈਸ਼ਨ ਦੋਨਾਂ ਚੋਂ।
ਹਾਂਜੀ ਹਾਂ, ਉਹਦਾ ਉੱਦਾਂ ਦਾ ਕਰ ਦਾਂਗੇ। ਹਾਂਜੀ ਹਾਂ,
ਆ ਥੱਲੋਂ ਕਸਿਆਰ ਚਬਾਈ ਦੀ ਕਿਵੇਂ ਆ ਜੀ?
ਚਵਾਈ ਦੀ ਵਧੀਆ ਜੀ, ਭੋਰਾ ਵੀ ਨਹੀਂ ਆ, ਉਹਦੇ ਦੁੱਧ ਦਿੰਦੀ ਆ ਜੀ, ਅਗਲਾ ਚੋ ਕੇ ਦੇਖ ਲੈ।
ਛੱਡ ਲਾ ਛਿੱਟਾ ਟੈਟ ਫੈਟ। ਠੀਕ ਹੈ ਗੱਲ ਵੀ ਕਹਿਣ ਦਾ ਭਾਵ ਤਸੱਲੀ ਆਉ।
ਹਾਂਜੀ ਹਾਂ,
ਝੋਟੀ ਸੱਜਣੋਂ ਚੰਗੀ ਆ, ਸਿੰਗੀ ਸੁੰਗੀ ਤੋਂ ਲਾ ਕੇ ਨਾ ਜਮਾ ਓਰੀਜਨਲ ਆ ਗਈ। ਪੀਕ ਲੈਵਲ ਤੇ ਕਿੰਨਾ ਦੁੱਧ ਦਿੱਤਾ ਜੀ ਨੇ?
ਇਹਨੇ ਦਿੱਤਾ ਜੀ 15 ਤੋਂ ਪਲੱਸ ਦਿੱਤਾ, ਹੋਈ ਘੱਟ ਨਹੀਂ ਦਿੱਤਾ, ਬਹੁਤ ਸੋਹਣਾ ਦੁੱਧ ਦਿੱਤਾ ਜੀ ਝੋਟੀ ਨੇ।
15 ਤੋਂ ਬਾਹਰੇ।
ਹਾਂਜੀ ਹਾਂ, ਇਹ ਆਈ ਹੋਇਆ ਰੇਡੂ ਵਾਲੇ ਤੋਂ ਆਪਾਂ ਲੈ ਕੇ ਆਏ ਜੀ, ਰੇਡੂ ਡੇਅਰੀ ਫਾਰਮ ਤੋਂ।
ਰੇਡੂ ਡੇਅਰੀ ਫਾਰਮ ਤੋਂ।
ਹਾਂਜੀ ਹਾਂ,
ਠੀਕ ਹੈ ਗੱਲ। ਆ 15 ਤੋਂ ਬਾਈ ਕਹਿੰਦਾ ਬਾਹਰ, ਉਹ ਸੱਜਣ ਮੇਰਾ ਖਿਆਲ ਆ ਵੀ ਹਰਿਆਣੇ ਚੋਂ ਲੈਂਦਾ ਮਾਲ ਹਨਾ।
ਹਾਂ ਉਹ ਹਰਿਆਣੇ ਚੋਂ ਲੈਂਦਾ ਜੀ। ਇਹ ਵੀ ਰੇਡੂ ਤੋਂ ਲੈ ਕੇ ਆਏ ਜੀ, ਇਹ ਵੀ ਰੇਡੂ ਤੋਂ ਦੋਏ ਲੈ ਕੇ ਆਏ।
ਠੀਕ ਆ ਦੋਨੀ।
ਹਾਂਜੀ ਹਾਂ,
ਠੀਕ ਹੈ ਗੱਲ। ਤੇ ਤੋਰ ਦੋ ਇਹ ਵੀ ਖੋਲ ਕੇ ਲਾਸਟ ਵਾਲੀ ਝੋਟੀ। ਬਾਈ ਕਹਿੰਦਾ ਇਹ ਵੀ ਹਰਿਆਣੇ ਦੀ ਆ, ਨੰਬਰ ਇਹਦਾ ਲਾਸਟ ਹੀ ਆ ਗਿਆ। ਤੇ ਦੁੱਧ ਇਹ ਹੁਣ ਕਿਵੇਂ ਦਿੰਦੀ ਆ ਜੀ?
ਇਹ ਦੁੱਧ ਦਿੰਦੀ ਆ ਵੀਰੇ, ਉਹ ਅਸੀਂ ਇੱਕ ਡੰਗ ਚੋਂਦੇ ਆ, ਇੱਕ ਡੰਗ ਦਾ ਹੋਊ 6 ਕਿਲੋ, ਤੇ ਜਾਣੀ ਦੋਏ ਡੰਗ ਵੀ ਦੇ ਦੂ ਗੱਲ ਕਰ, ਅਸੀਂ ਟੀਕਾ ਨਹੀਂ ਲਾਉਂਦੇ ਜੀ।
ਠੀਕ ਹੈ। ਇੱਕ ਖਾਸ ਗੱਲ ਇਹ ਰਹੀ ਆ ਬਾਈ ਦੇ ਪਸ਼ੂਆਂ ਦੀ ਸੱਜਣੋਂ ਵੀ ਠੰਡੇ ਸੀਲ ਬਹੁਤ ਜ਼ਿਆਦਾ ਨਜਾਇਜ਼ ਕਹੂੰਗਾ ਵੀ, ਨਹੀਂ ਤਾਂ ਬਗਾਨੇ ਬੰਦੇ ਤੋਂ ਹਨਾ ਪਸ਼ੂ ਹੀ ਡਰ ਜਾਂਦੇ ਹੁੰਦੇ ਆ, ਵੀ ਬੜੀ ਆਪਦੇ ਆਪਦੀ ਮਸਤੀ ਜੀ ਤੁਰੀ ਜਾਂਦੀ ਆ।
ਇਹਦੇ ਆਪਣੇ ਲੇਵੇ ਤੇ ਨਾੜਾਂ ਨੂੜਾ ਚੈੱਕ ਕਰਾ ਦੂ ਜੀ ਜਮਾ, ਹੁਣ ਵੀ ਲਾਹੀ ਖੜਿਆ ਤੁਹਾਡੇ ਸਾਹਮਣੇ, ਗੱਲ ਕਰ ਅਸੀਂ ਟੀਕਾ ਲਾ ਕੇ ਨਹੀਂ ਚੋਂਦੇ ਜੀ।
ਵੀ ਥਾਪੀ ਦੀ ਚੋਣੇ।
ਹਾਂ ਹਾਂ, ਪਹਾੜੇ ਤੇ ਜੀ ਸ਼ਾਮ ਦੇ ਟਾਈਮ ਚੋਂਦੇ ਆ।
ਠੀਕ ਹੈ ਗੱਲ ਆ, ਬਾਈ ਕਹਿੰਦਾ ਪਹਾੜੇ ਦੀ ਚੋਣੇ ਆ। ਤੇ ਕਿੰਨਾ ਦੁੱਧ ਅੱਜ? 6 ਕਿਲੋ ਜੀ।
ਹਾਂਜੀ ਹਾਂ, ਅੱਜ 6 ਹੋਊ, ਮਾੜਾ ਮੋਟਾ ਵੱਧ ਹੀ ਹੋਊ, ਆਪਾਂ 6 ਹੀ ਕਹਾਂਗੇ ਜੀ।
ਠੀਕ ਆ, ਵੀ ਕਿਲੋ ਖੰਡ ਵਧੂਗਾ, ਘਟਦਾ ਨਹੀਂ।
ਹਾਂਜੀ ਹਾਂ,
ਤਾਜੀ ਨੇ ਇਹਨੇ ਕਿੰਨਾ ਦਿੱਤਾ ਜੀ?
ਤਾਜੀ ਨੇ ਇਹਨੇ ਵੀ ਦਿੱਤਾ ਜੀ ਆਪਣਾ 14 ਪਲੱਸ ਹੀ ਦਿੱਤਾ।
14 ਤੋਂ ਬਾਹਰੇ।
ਹਾਂਜੀ ਹਾਂ,
ਸੂਆ ਕਿਹੜਾ ਕਿਹੜਾ ਹੋਊਗਾ ਇਹਨਾਂ ਦਾ?
ਇਹਨਾਂ ਦੂਜਾ ਤੇ ਇਹਦਾ ਤਾਂ ਮੇਰੇ ਖਿਆਲ ਤੀਜਾ, ਇਹਦਾ ਦੂਜਾ ਨਾ ਹੋਵੇ ਜੀ ਕਿਤੇ, ਬਸ ਇੰਨਾ ਕੀ ਜਾਣੀ ਆਪਾਂ ਨੂੰ ਕਿਉਂ ਲੈ ਕੇ ਆਇਆ।
ਠੀਕ ਹੈ, ਠੀਕ ਆ, ਵੀ ਜਾਣਕਾਰੀ ਜੈਨੂਅਨ ਰੱਖਣੀ ਆ ਜਮਾ ਕਹਿਣ ਦਾ ਭਾਵ।
ਹਾਂ, ਗਲਤ ਤਾਂ ਗੱਲ ਆਪਾਂ ਕਰੀਏ ਉਹ ਮਾੜੀ ਗੱਲ ਹੈ ਜੀ।
ਠੀਕ ਹੈ ਗੱਲ। ਆ ਥੱਲੇ ਦੀ ਬਾਹਲੀ ਸਾਫ ਆ ਲੱਭੀ, ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ, ਨਸਾਂ ਨੁਸਾਂ ਕਰਾ ਦੀ ਚੈੱਕ, ਇਹ ਇੱਥੋਂ ਮਾਰਦੀ ਕੈਮਰਾ ਤੇ ਦੁਬਾਰਾ ਮਾਰਦੀ ਫੇਸ ਤੇ ਕੈਮਰਾ।
HLDB ਦਾ ਦੇਖੋ ਜੀ, ਆਹ ਲੱਗਿਆ ਹੋਇਆ ਟੈਗ, ਇਹ ਵੀ ਦਿਖਾ ਦਿਓ ਮਾੜਾ ਜਿਹਾ।
ਇਹ ਆਹ ਕਰੋ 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 ਫੇਸ ਵੱਲੋਂ ਨੂੰ। ਇਹ ਇੱਥੋਂ ਤਾਂ ਜਮਾ ਹੀ ਪ੍ਰਮਾਣ ਹੋ ਗਿਆ ਵੀ ਪੱਕਾ ਹੀ ਹਰਿਆਣੇ ਦੀ ਆ।
ਆਹ ਆਹ ਦੇਖੋ ਜੀ।
ਆਹ ਲੱਗਿਆ ਪਿਆ HLDB ਵਾਲਿਆਂ ਦਾ ਟੈਗ ਨੰਬਰ। ਸਾਰੀ ਗੱਲਬਾਤ ਹੈਗੀ ਆ ਜਿੰਨੀ ਹੈਗੀ ਆ ਜੈਨੂਅਨ ਹੀ ਆ, ਵੀ ਪਿਓਰ ਹਰਿਆਣੇ ਦੀ ਰਹਿਣਗੀਆਂ ਇਹ। ਕਿੰਨੇ ਪੈਸੇ ਜੀ ਇਹਦੇ?
ਹਾਂਜੀ ਹਾਂ ਬਿਲਕੁਲ।
ਇਹਦਾ ਵੀ ਵੀਰ ਉਨੇ ਬਸ, ਇਹ 85,000 ਦੇ ਦਾਂਗੇ ਜੀ।
ਇਹ ਇੱਧਰਲੀ?
ਇਹ 80,000 ਦੇ ਦਾਂਗੇ ਜੀ।
ਇਹ 80 ਦੀ, 1 ਲੱਖ ਤੇ 65 ਹੋ ਗਿਆ।
ਹਾਂਜੀ ਹਾਂਜੀ ਹਾਂ, ਜੋੜੇ ਜੋ ਕਰ ਦਾਂਗੇ ਜੀ।
ਜੋੜੇ ਚੋਂ ਕਰ ਦਾਂਗੇ ਮਾਨਤਾਨ? ਆ ਜੋੜੇ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਜੀ 94638 48127, 89 94638 48127, 79019 48127।
ਹਾਂਜੀ, 94600। ਹਾਂਜੀ, ਦੂਜਾ ਨੰਬਰ ਜੀ। ਹਾਂਜੀ, ਨੰਬਰ ਸੱਜਣੋ ਬਾਈ ਦੇ ਸਕਰੀਨ ਤੇ ਲਾ ਦੂੰਗਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਤਸੱਲੀ ਕਰਕੇ ਨੇੜੇ ਆ ਕੇ ਡੰਗ ਤੋਂ ਡੰਗ ਚੋ ਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।